ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਛਪਾਰ, ਤਹਿਸੀਲ ਡੇਹਲੋਂ ਤੇ ਜ਼ਿਲ੍ਹਾ ਲੁਧਿਆਣਾ। ਚਾਰ ਝੋਟੀਆਂ ਦਿਖਾਵਾਂਗੇ, ਤਿੰਨ ਤਾਜ਼ੀਆਂ ਸੂਈਆਂ ਨੇ, ਇੱਕ ਗੱਭਣ ਹੈ ਪੰਦਰਾਂ ਕਿਲੋ ਵਾਲੀ ਤੇ ਇੱਕ ਤੁਹਾਨੂੰ ਆਹ ਖੀਰੀ ਕੱਟੀ ਦਿਖਾ ਦਾਂਗੇ, ਬਹੁਤ ਕਮਾਲ ਦੀ, ਗਿਆਰਾਂ ਬਾਰਾਂ ਕਿਲੋ ਬੌਲਾ ਬਾਈ ਕਹਿੰਦਾ ਇਹਦੇ ਕੋਲੇ ਹਾਜ਼ਰ ਹੈ। ਤੇ ਜਿਹੜਾ ਰੇਟ ਆ, ਰੇਟ ਵੀ ਬੜਾ ਜਾਇਜ਼ ਆ ਕੱਟੀ ਦਾ, ਤੇ ਬਾਕੀ ਸਾਰੇ ਪਸ਼ੂਆਂ ਦਾ ਰੇਟ ਵੀਡੀਓ 'ਚ ਹੀ ਕਰਾ ਦੂੰਗਾ। ਇੱਕ ਮੱਝ ਕੋਲੇ ਚੌਦਾਂ ਪੰਦਰਾਂ ਕਿਲੋ ਬੌਲੀ ਆ, ਇੱਕ ਉਹ ਵੱਡੀ ਝੋਟੀ ਕੋਲੇ ਹੈਗਾ ਸੋਲਾਂ ਕਿਲੋ ਦੁੱਧ ਦਾ ਤਿਆਰੀ ਦਾ ਹਾਜ਼ਰ ਕਹਿ ਸਕਦੇ ਹਾਂ ਆਪਾਂ। ਬਾਕੀ ਇੱਕ ਗੱਲ ਹੋਰ ਆ, ਬਾਈ ਜਿੰਨੀ ਕੁ ਜਾਣਕਾਰੀ ਦਿੰਦਾ ਹੁੰਦਾ, ਇਹ ਸੱਜਣ ਦੀ ਜਾਣਕਾਰੀ ਜੈਨੂਅਨ ਹੁੰਦੀ ਹੈ ਤੇ ਜਿਹੜੇ ਜਾਨਵਰ ਨੇ, ਜਾਨਵਰ ਵੀ ਟੌਪ ਕੁਆਲਿਟੀ ਦੇ ਹੁੰਦੇ ਨੇ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਕੱਲਾ ਕੱਲਾ ਖੋਲ ਕੇ ਤੋੜ ਕੇ ਦਿਖਾ ਦਾਂਗੇ। ਆਜੋ ਜੀ। ਹੋਰ ਕੀ ਹਾਲ ਆ ਬਾਈ?
ਵਧੀਆ ਵੀਰੇ, ਸਤਿ ਸ੍ਰੀ ਅਕਾਲ ਜੀ ਸਾਰੇ YouTube ਦੇਖਣ।
ਚੜ੍ਹਦੀ ਕਲਾ।
ਵਧੀਆ ਵੀਰੇ।
ਨੰਬਰ ਬੋਲ ਦਿਓ ਜੀ।
ਨੰਬਰ ਵੀਰੇ ਚੁਰਾਸੀ ਤਿੰਨ ਸੱਤਰ ਤਰੇਹਠ ਜ਼ੀਰੋ ਇਕਾਨਵੇਂ।
ਸ਼ੁਰੂਆਤ ਕਿੱਥੋਂ ਕਰ ਦਈਏ ਫਿਰ?
ਸ਼ੁਰੂਆਤ ਵੀਰੇ ਇਹ ਤੋਂ ਹੀ ਕਰਦੇ।
ਹੋ ਜਾ ਬੰਨੇ ਨੂੰ ਫਿਰ। ਆ ਮਾਰ ਗਿਆ ਰੀ ਕੈਮਰਾ ਓਏ, ਆਹ ਰੂਹੇ ਖੁਸ਼ ਕਰਦੀ ਆ ਕੱਟੀ, ਫੇਸ ਤੇ ਮਾਰ ਦੇਣਾ ਸਿੰਗਾਂ ਤੇ ਕੈਮਰਾ। ਜਿਹੜਾ ਸਿੰਗ ਨਾ ਸੱਜਣ ਕਹਿੰਦੇ ਹੁੰਦੇ ਨੇ ਵੀ ਕਮਾਲ ਦਾ ਸਿੰਗ ਆ, ਉਹ ਸਿੰਗ ਲੱਗਿਆ ਇਹਨੂੰ।
ਇਹ ਵੀਰੇ ਖੀਰੀ ਆ, ਜਾਣ ਕੇ ਦੁੱਗ ਦੇ ਸਿੱਟ ਤੇ ਹੈ ਖੀਰੀ ਆ। ਇਹ ਅਠਾਰਾਂ ਵੀਹ ਕਿਲੋ ਵਾਲੀ ਮੈਂਹ ਦੀ ਕੱਟੀ, ਆਪਾਂ ਗੱਲ ਵੀ ਕਰਾ ਦਾਂਗੇ।
ਦੁੱਗ ਦੇ ਸਿੱਟੇ ਨੇ ਦੁੱਗ ਦੇ, ਇੱਥੋਂ ਦਿਖਾ ਗਿਆ ਰੀ ਆਰਡਰ ਕੁਆਲਿਟੀ ਓਏ।
ਆ ਛੋਟੇ ਹੀ ਨੇ ਹਲੇ, ਖੀਰੀ ਆ ਜਾਣ ਕੇ ਜਾਣ ਕੇ ਸੀਲ ਦੇ ਅੰਤ ਮੁੱਕੇ ਪਏ ਤੇ ਇੱਥੋਂ ਭਾਵੇਂ ਡਰ ਜੇ ਝੂਟੀ ਚੱਲ ਚਾਹੇ।
ਉਹ ਗਾਵਾਂ ਵਾਲਾ ਕੰਮ ਹੀ ਆ, ਬਿਊਟੀ 'ਚ ਵੀ ਬਾਹਲੀ ਕਮਾਲ ਦੀ ਆ। ਮਾਂ ਦਾ ਰਿਕਾਰਡ ਵੀ ਅਠਾਰਾਂ ਵੀਹ ਕਿਲੋ ਦਾ।
ਹਾਂ, ਉਹ ਵੀ ਗੱਲ ਕਰਾ ਦਾਂਗੇ ਆਪਾਂ, ਜਿੰਨੀ ਗੱਲ ਕਹਾਂਗੇ ਉਨੀ ਕੋਈ ਮਰਜ਼ੀ ਚਾਹੇ ਫੋਨ ਲਾ ਕੇ ਉੱਥੋਂ ਫਸਾ ਦਾਂਗੇ ਯਾਰ, ਆਪਣਾ ਗੱਲਾਂ ਵਾਲਾ ਕੰਮ ਨਹੀਂ ਹੈਗਾ ਬਈ ਹਰੇਕ ਨੂੰ ਝੂਠ ਬੋਲ ਦਾਂਗੇ।
ਤੋਰ ਖੋਲ ਕੇ ਫਿਰ। ਠੀਕ ਹੈ ਗੱਲ। ਬਾਈ ਕਹਿੰਦਾ ਗੱਲਾਂ ਦਾ ਕੜਾਹ ਨਹੀਂ ਹੈਗਾ ਇੱਥੇ, ਕੰਮ ਜੈਨੂਅਨ ਆ ਜਿੰਨਾ ਹੈਗਾ। ਲੇਵਾ ਲੂਵਾ ਬਾਲਾ ਕਮਾਲ ਦਾ ਬਣਾਊਗੀ ਕੱਟੀ, ਜਿਵੇਂ ਜਿਵੇਂ ਦੁੱਧ ਤੇ ਆਊਗੀ ਤਿਆਰੀ ਮਾਰੂਗੀ। ਤੇ ਇੱਥੋਂ ਇੱਥੋਂ ਦਿਖਾ ਦੇ ਗਰੀ ਲੇਵਾ, ਠੰਡੀ ਸੁਭਾਅ ਦੀ ਬਾਲੀ ਆ, ਹਿਲਦੀ ਵੀ ਨਹੀਂ।
ਠੰਡੀ ਦਾ
ਕਿੰਨੇ ਦਿਨ ਦਾ ਸੂਆ ਹੋ ਗਿਆ ਇਹਦਾ?
ਸੂਆ ਵੀਰੇ ਇਹਨੂੰ ਪੰਜ ਤੋਂ ਛੇ ਪੰਜਵਾਂ ਦਾ ਨਹੀਂ ਅੱਜ।
ਕਿੰਨੀ ਬੌਲੀ ਆ ਹਾਜ਼ਰ?
ਬੋਲੀ ਵੀਰੇ ਆਪਾਂ ਦੁੱਧ ਤਾਂ ਹੋਊ ਗਿਆਰਾਂ ਬਾਰਾਂ ਕਿਲੋ ਹੀ, ਜਾਣ ਕੇ ਗਿਆਰਾਂ ਮੰਨ ਕੇ ਦੇਵਾਂਗੇ ਵੀਰੇ।
ਬਾਰਾਂ ਕਿਲੋ ਬੌਲਾ ਹਾਜ਼ਰ ਹੈ।
ਹਾਂ
ਕਿੰਨਾ ਕੁ ਦੁੱਧ ਪਾ ਸਕਦੀ ਆ ਪੀਕ ਲੈਵਲ ਤੇ?
ਵੀਰੇ, ਜਦ ਝੋਟੀ ਤੇਰਾਂ ਚੌਦਾਂ ਕਿਲੋ ਦਾ ਚਬਾਈ ਦਊ ਜਿਵੇਂ ਚੰਗੀ ਮਹਿੰਦੀ ਆ।
ਠੀਕ ਹੈ ਗੱਲ ਆ। ਤੂੰ ਸੋਲਾਂ ਸਤਾਰਾਂ ਵਾਲਾ ਕੰਮ ਨਹੀਂ ਕਰਿਆ ਨਾ?
ਨਹੀਂ ਕੀ ਫਾਇਦਾ ਐਵੇਂ ਝੂਠ ਬੋਲਣ ਦਾ ਯਾਰ, ਜਾਣ ਕੇ ਐ ਆ ਨਗੀਨਾ ਨਗੀਨਾ ਹੀ ਨਗੀਨਾ ਹੀ ਆ ਵੀ ਦਸ ਸੂਏ ਪੀ ਕੇ ਵੀ ਬੁੜੀ ਨਹੀਂ ਹੋਣੀ।
ਠੀਕ ਹੈ ਗੱਲ। ਪਰਲੇ ਬੰਨੇ ਹੋ ਜਾ ਕਰ ਜਦੋਂ ਇੱਧਰ ਇੱਧਰਲੇ ਬੰਨੇ ਮੋੜਦਾ।
ਢਾਈ ਸਾਲ ਦੀ ਰਹਿ ਗਈ ਆ, ਬੱਚਾ ਹੀ ਆ ਯਾਰ ਹਲੇ।
ਠੀਕ ਹੈ ਗੱਲ। ਲੈ ਚੱਲ ਬਾਈ, ਸ਼ਕੀਨ ਵਾਲੀ ਆ ਗਈ ਕੱਟੀ, ਥਣ ਦਾ ਸਾਈਜ਼ ਬਹੁਤ ਕਮਾਲ ਦਾ ਰੱਖਦੀ ਹੈ ਤੇ ਬਾਕੀ ਆਰਡਰ ਕੁਆਲਿਟੀ ਬਹੁਤ ਸੋਹਣੀ ਰੱਖਦੀ ਆ। ਦਿਨ ਬਾਈ ਕਹਿੰਦਾ ਪੰਜ ਤੋਂ ਛੇ ਹੋਏ ਨੇ, ਬਾਰਾਂ ਕਿਲੋ ਬੋਲਾ ਇਹਦੇ ਕੋਲੇ ਤਿਆਰੀ ਦਾ। ਤੇ ਚੋਣ ਚਬਾਉਣ ਦੀ ਕਿਵੇਂ ਆ ਬਾਈ?
ਚੋਣ ਵੀਰੇ ਇੱਕ ਨੰਬਰ ਆ ਪੂਰੀ, ਸਾਊ ਸ਼ੀਲ ਦੇ ਅੰਤ ਮੁੱਕੇ ਪਏ ਨੇ।
ਠੀਕ ਹੈ ਗੱਲ। ਠੰਡੀ ਸੀਲ ਆ ਗਈ ਫੁੱਲ ਤੇ ਕੱਦ ਕਾਠ ਵੀ ਸੋਹਣਾ।
ਹਾਂ ਹਾਂ, ਮਾਂ ਦਾ ਵੀਰੇ ਆਪਾਂ ਗੱਲ ਕਰਾ ਦਾਂਗੇ ਅਠਾਰਾਂ ਕਿਲੋ ਦਾ ਰਿਕਾਰਡ।
ਠੀਕ ਹੈ ਗੱਲ। ਬੱਚਾ ਕੀ ਆ ਨਾਲ ਇਹਦੇ?
ਬੱਚਾ ਵੀਰੇ ਕੱਟਾ
ਆ ਨਾਲ ਇਹਦੇ ਹੈਗਾ ਸੱਜਣੋਂ ਕੱਟਾ ਤੇ ਸੁਭਾਅ ਤੁਹਾਡੇ ਸਾਹਮਣੇ ਆ, ਬਿਲਕੁਲ ਠੰਡੀ ਆ ਗਈ।
ਹਾਂ, ਪੂੰਛ ਚੱਕ ਲੈਂਦੀ।
ਬਿਊਟੀ ਵਾਲੇ ਪੱਖ 'ਚ ਵੀ ਆ ਗਈ ਤੇ ਦੁੱਧ ਵੀ ਚੰਗਾ ਪਾਊਗੀ ਅੱਗੇ।
ਹਾਂ, ਇਹਦਾ ਵੀਰੇ ਮੁੱਲ ਕਰਦੇ ਆ ਆਪਾਂ ਇੱਕ ਵੀਹ, ਮਾਨਤਾਨ ਵਧੀਆ ਕਰਾਂਗੇ, ਜਾਣ ਕੇ ਇਹ ਤੋਂ ਵੀ ਮਾਨਤਾਨ ਵਧੀਆ ਕਰਾਂਗੇ।
ਇਹਦੇ ਪੈਸੇ ਕਿੰਨੇ ਲਵਾਂਗੇ ਬਾਈ? ਇੱਕ ਵੀਹ ਚੋਂ ਵੀ। ਲੈ ਸੱਜਣੋ, ਬਾਈ ਕਹਿੰਦਾ ਇੱਕ ਲੱਖ ਤੇ ਵੀਹ ਚ ਵੀ ਮਾਨਤਾਨ ਕਰ ਦਾਂਗੇ। ਲੱਗਾ ਰੀ ਇੱਧਰ ਇੱਧਰੋਂ ਕਰਾ ਚੈੱਕ ਇੱਕ ਵਾਰੀ, ਆ ਫੇਸ ਕੁਆਲਿਟੀ ਤੇ ਮਾਰ ਕੈਮਰਾ, ਇੱਥੇ ਲਿਆ।
ਲੈ ਸੁਭਾਅ ਦੀ ਤਾਂ ਜਮੀ ਠੰਡੀ ਆ ਗਈ। ਇੱਕ ਲੱਖ ਤੇ ਵੀਹ ਚ ਵੀ ਮਾਨਤਾਨ ਹੋ ਜਾਊਗਾ। ਖੀਰੀ ਕੱਟੀ ਆ, ਅਠਾਰਾਂ ਕਿਲੋ ਵਾਲੀ ਮੈਂ ਦੀ ਆ, ਬਾਰਾਂ ਕਿਲੋ ਬੌਲੀ ਇਹਦੇ ਕੋਲੇ ਹਾਜ਼ਰ ਆ ਗਈ। ਇਦੋਂ ਮੰਦੇ ਰੇਟ ਨਹੀਂ ਤੁਹਾਨੂੰ ਹੁਣ ਕੱਢ ਕੇ ਲਿਆ ਸਕਦੇ ਕਿਤੋਂ ਵੀ।
ਸਹੀ।
ਤੇ ਹੁਣ ਮਾਰਦੇ ਆ ਮੱਝ ਤੇ ਕੈਮਰਾ। ਬਾਡੀ ਬੂਡੀ ਆਰਡਰ ਕੁਆਲਿਟੀ ਥਣ ਦਾ ਸਾਈਜ਼ ਆ।
ਇਹ ਮੱਝ ਵੀਰੇ ਪਿਛਲੇ ਸਾਲ ਗੰਗਾ ਨਗਰ ਤੋਂ ਆਈ ਸੀ, ਬੰਦਿਆਂ ਨੇ ਇੱਕ ਅਠਾਈ ਦੀ ਲਈ ਸੀ।
ਠੀਕ
ਚਲੋ ਆਪਾਂ ਉਹਨਾਂ ਦੀ ਦੱਸਣ ਜਿਵੇਂ ਉਹਨਾਂ ਨੇ ਦੱਸਿਆ ਬਈ ਇਹਨੇ ਸੋਲਾਂ ਕਿਲੋ ਪਿਛਲੇ ਸੂਏ ਦਿੱਤਾ ਦੁੱਧ, ਹੁਣ ਬੌਲੀ ਚੌਦਾਂ ਪੰਦਰਾਂ ਕਿਲੋ, ਚਲ ਆਪਾਂ ਸੋਲਾਂ ਕਿਲੋ ਕਹਿ ਕੇ ਦੇਣੀ ਆ।
ਠੀਕ ਹੈ ਜੀ, ਠੀਕ ਆ ਗੱਲ। ਕਿੰਨੇ ਦਿਨ ਹੋ ਗਏ ਜਮਾ ਜੈਨੂਅਨ?
ਜੈਨੂਅਲ ਵੀਰੇ ਮੈਂ ਆਪ ਮੱਝ ਸਵਾਈ ਹੋਈ ਆ, ਇਹਨੂੰ ਦਿਨ ਜਾਣ ਕੇ ਤੀਜਾ ਹੀ ਮੰਨ ਇੱਕ ਡੰਗ ਉੱਤੇ ਹੋ ਗਿਆ, ਪਹਿਲਾਂ ਰਾਤ ਨੂੰ ਸੂਈ ਆ।
ਚਾਰ ਮੰਨ ਲਈਏ।
ਹਾਂ ਚਾਰ ਮੰਨ ਲਾ ਯਾਰ ਵੀਰੇ, ਹੁਣ ਤੇਰਾਂ ਚੌਦਾਂ ਕਿਲੋ ਦਾ ਬੌਲਾ ਹੀ ਜਵਾ ਦਾਂਗੇ ਆਪਾਂ ਹਾਲੇ ਕਿਲੋ।
ਕਿੰਨਾ ਹੁਣ ਬੋਲਾ? ਤੇਰਾਂ ਕਿਲੋ ਚ ਪਾ ਦੇਂਗੇ।
ਹਾਂ ਕਿਲੋ ਖੰਡ ਹਾਲੇ ਮੈਂ ਐਵੇਂ ਕਹਿੰਦਾ ਤੜਕੇ ਛਿੱਟ ਮੈਂ ਕਿਹਾ ਡਿੱਗ ਨਾ ਜਾਵੇ, ਛੱਡਿਆ ਸੀ ਜਾਣ ਕੇ, ਹੁਣ ਵੀ ਮੇਰੇ ਹਿਸਾਬ ਨਾਲ ਇਹ ਨਹੀਂ ਪਤਾ ਵੱਧ ਹੀ ਕੱਢ ਦੇਵੇ।
ਠੀਕ ਹੈ, ਠੀਕ ਆ ਗੱਲ।
ਹਾਂ
ਤੋਰ ਖੋਲ ਕੇ ਇਹਨੂੰ। ਸੂਆ ਕਿਹੜਾ ਹੋਊਗਾ ਇਹਦਾ?
ਸੋ ਆ ਵੀਰੇ ਇਹਦਾ ਤੀਜਾ ਦੂਜੇ ਸੂਏ ਲਿਆ ਸੀ ਬੰਦੇ ਗੰਗਾ ਨਗਰ ਤੋਂ, ਇੱਕ ਪੈਂਤੀ ਚ ਉਹਨਾਂ ਨੂੰ ਵੜ ਗਈ ਸੀ ਖਰਚਾ ਪਾ ਕੇ।
ਠੀਕ ਆ ਗੱਲ। ਲੈ ਸੱਜਣੋ, ਤੇਰਾਂ ਤੋਂ ਚੌਦਾਂ ਕਿਲੋ ਬੋਲਾ ਬਾਈ ਕਹਿੰਦਾ ਚਬਾ ਦਿਆਂਗੇ। ਦਿਨ ਸਾਢੇ ਤਿੰਨ ਹੀ ਹੋਏ ਨੇ ਹੁਣ ਤੱਕ, ਤੁਸੀਂ ਚਾਰ ਮੰਨ ਲਿਓ। ਚਵਾਈ ਦੀ ਕਿਵੇਂ ਆ ਬਾਈ?
ਚਬਾਈ ਦਾ ਵੀਰੇ ਹੋਰ ਵੀ ਚੱਕਰ ਆ, ਮੂਹਰੇ ਵੀ ਓਨਾ ਹੀ ਦੁੱਧ ਆ ਮਗਰ ਵੀ, ਤੇ ਮੂਹਰੇ ਚਾਰ ਕੱਢੂ ਮਗਰ ਵੀ ਚਾਰ ਹੀ ਕੱਢੂ।
ਗਾੜੀ ਪਛਾੜੀ ਇੱਕੋ ਜੀ ਆ।
ਹਾਂ ਇੱਕੋ ਜਿਹੀ ਆ ਵੀਰੇ,
ਕਮਾਲ ਹੈ, ਇੱਥੋਂ ਚੋਣ ਦੀ ਪੋਲੀ ਆ।
ਬਵਾਰੀ ਬੋਲੀ ਆ ਵੀਰੇ, ਰੂਹ ਵਰਗੀ ਧਾਰ ਆ।
ਬੱਚਾ ਕੀ ਆ ਨਾਲ ਇਹਦੇ?
ਬੱਚਾ ਵੀਰੇ ਇਹਦੇ ਮਗਰ ਕੱਟੀ ਆ, ਬਾਕੀ ਹੋਰ ਆ ਸਾਡੇ ਘਰ ਦੇ ਬੌਲੀ ਲੈ ਲੈ ਕੇ ਅੱਕੇ ਪਏ ਆ ਵੀਰੇ, ਬੱਸਾ ਬਲਾ ਬਲਾ ਕੇ ਅੱਧਾ ਕਪੜਾ ਕਰਤਾ ਮੈਂ, ਇੰਨੀ ਬੌਲੀ ਆ ਇਹਦੇ
ਕੱਟੀ ਆ। ਠੀਕ ਹੈ, ਠੀਕ ਹੈ ਗੱਲ। ਲੈ ਨਾਲ ਇਹਦੇ ਹੈਗੀ ਸੱਜਣੋ ਕੱਟੀ, ਚੌਦਾਂ ਕਿਲੋ ਬੋਲੀ ਹਾਜ਼ਰ ਹੈ। ਡੰਗ ਤੋਂ ਡੰਗ ਚਬਾ ਦਾਂਗੇ।
ਵੀਰੇ, ਚਾਰ ਡੰਗ ਚ ਪਾ ਦਾਂਗੇ
ਮੈਂ ਕਈ ਭਰਾ ਕਮੈਂਟ ਕਰ ਦਿੰਦੇ ਨੇ ਵੀ ਤੀਜੇ ਦਿਨ ਯਾਰ ਚੌਦਾਂ ਕਿਲੋ ਬੋਲਾ ਕਿਹੜੀ ਮੈਂ ਦੇ ਦੂਗੀ।
ਵੀਰੇ। ਪਤਾ ਕੀ ਆ, ਮੈਂ ਹਾਲੇ ਟਾਈਮ ਹੀ ਕਹਿੰਦਾ ਟੁੱਟੀ, ਤਾਂ ਹੀ ਮੈਂ ਦੁੱਧ ਨਹੀਂ ਬਾਹਲਾ ਦੱਸ ਰਿਹਾ, ਕਹਿੰਦਾ ਕਈ ਵਾਰ ਟੁੱਟ ਕੇ ਕਿਲੋ ਦੋ ਕਿਲੋ ਪਸ਼ੂ ਟੁੱਟ ਜਾਂਦਾ।
ਠੀਕ ਆ ਗੱਲ,
ਹਾਂ ਤਾਂ ਹੀ ਮੈਂ ਦੁੱਧ ਤਾਂ ਜੇ ਬੌਲੀ ਦੇ ਲਾਈਏ ਸੋਲਾਂ ਕਿਲੋ ਹੀ ਕੱਢਦੀ ਹੋਊ, ਦੋ ਕਿਲੋ ਅੰਦਰ ਹੀ ਦੱਸੀ ਆ।
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂ
ਤੇ ਸੋਲਾਂ ਕੁ ਕਿਲੋ ਦਾ ਪਾਏ ਦੇਊ।
ਯਾਰ ਹੱਸ ਕੇ ਸੋਲਾਂ ਕਿਲੋ ਦਾ ਆਪਾਂ ਗੱਲ ਕਰਾ ਦਾਂਗੇ, ਗੰਗਾ ਨਗਰ ਤੋਂ ਆਈ ਹੋਈ ਆ ਮੈਂ।
ਠੀਕ ਹੈ ਗੱਲ। ਇੱਥੋਂ ਦਿਖਾ ਦੇ ਗਾਰੀ ਗਾਂ ਵਾਲੇ ਬੰਨਿਓ।
ਇਹਦਾ ਵੀਰੇ ਖਾਲੀ ਕੀਤੀ ਹੈ ਤੜਕੇ ਜਾਣ ਕੇ ਕਿਲੋ ਖੰਡ ਹੀ ਛੱਡਿਆ ਹੋਇਆ ਇਹਦਾ, ਮੈਂ ਕਿਹਾ ਬੌਲੀ ਚ ਮੱਚੂਗੀ।
ਠੀਕ ਹੈ, ਠੀਕ ਹੈ ਗੱਲ। ਤੇ ਇਹਦੇ ਪੈਸੇ ਕਿੰਨੇ ਲੈ ਲਾਂਗੇ?
ਇਹਦਾ ਵੀਰੇ ਮੁੱਲ ਇੱਕ ਪੈਂਤੀ ਆ, ਵਧੀਆ ਮਾਨਦਾਨ ਖੁੱਲਾ ਕਰਾਂਗੇ,
ਕਿੰਨੇ ਦੀ ਹੋਊਗੀ? ਐਨ ਕਰਦਾ ਏ ਖੁਸ਼ ਆ।
ਜਿਹੜਾ ਆਊ ਜਾਂ ਮੋੜਦੇ ਨਹੀਂ, ਜਾਣ ਕੇ ਰੂਹ ਖੁਸ਼ ਹੋਊਗੀ, ਮੂਹਰੇ ਵੀ ਗਾੜੀ ਉਨੀ ਆ ਮਗਰ ਵੀ ਉਨੀ ਆ।
ਠੀਕ ਹੈ ਗੱਲ ਆ। ਛਪਾ ਠੀਕ ਠੀਕ ਹੈ ਗੱਲ ਆ। ਛਪਾਰ ਵਾਲਾ ਮੁੰਡਾ ਗਰੀ ਬਾਹਲਾ ਖੁਸ਼ ਅੱਜ ਦਾ, ਕਹਿੰਦਾ ਚੱਕ ਦਾਂਗੇ ਫੱਟੇ, ਜਿਹੜਾ ਆਊ ਸੱਜਣਾ ਮੁੜਨ ਨਹੀਂ ਦੇਣਾ। ਤੇ ਹੁਣ ਮਾਰਦੇ ਆ ਝੋਟੀ ਦੇ ਕੈਮਰਾ, ਆਹ ਦਿਖਾ ਦਿਓ, ਰੇਲ ਦੇ ਡੱਬੇ ਜਿੱਡੀ ਇਹ ਆ।
ਚੱਲ ਪੁੱਤ ਇਹ ਇਹ ਤਾਂ ਲੇਖਾ ਦੇਖਿਆ ਹੀ ਨਹੀਂ ਕੋਈ। ਲੋ
ਤੇ ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦਾ, ਇਸ ਏਰੀਏ 'ਚ ਬਾਈ ਬਹੁਤ ਕਮਾਲ ਦੇ ਪਸ਼ੂ ਲੈ ਕੇ ਆਉਂਦਾ, ਚੰਗੇ ਦੁੱਧ ਵਾਲੇ ਵੱਡੀਆਂ ਝੋਟੀਆਂ ਲੈ ਕੇ ਆਉਂਦਾ ਕਮਾਲ ਦੀਆਂ। ਇਹਦਾ ਸੂਆ ਕਿਹੜਾ ਬਾਈ?
ਇਹਦਾ ਸੂਆ ਵੀਰੇ ਦੂਜਾ ਮੈਂ ਪਰਸੋਂ ਦੇਖੀ, ਦੰਦ ਵੀ ਹਾਲੇ ਖੜੇ ਨੇ ਇਹਦੇ, ਛੋਟੇ ਛੋਟੇ ਨੇ।
ਸਾਈਡਾਂ ਵਾਲੇ ਲਾਸਟ ਵਾਲੇ, ਮਤਲਬ ਚੱਕਣ ਲੱਗ ਰਹੀ ਆ।
ਹਾਂ ਜਮਾਂ ਹੀ ਛੋਟੇ ਨੇ। ਹਾਂ ਹਾਂ ਛੋਟੇ ਨੇ ਜਮਾਂ ਹੀ
ਸੂਆ ਦੂਜਾ, ਕਿੰਨੇ ਦਿਨ ਦੀ ਸੂਈ ਆ ਬਾਈ?
ਵੀਰੇ। ਇਹ ਸੂਈ ਤਾਂ ਹੈਗੀ ਆ ਵੀਹ ਵੀਹ ਦਿਨ ਦੀ ਹੋਊ, ਬਾਈ ਦੀ ਐਵੇਂ ਦਿਨ ਮੈਂ।
ਬੱਚਾ ਕੀ ਆ?
ਬੱਚਾ ਮਗਰ ਕੱਟਾ ਵਾ
ਤੋਰ ਖੋਲ ਕੇ।
ਹਾਜ਼ਰ ਦੁੱਧ ਕਿੰਨਾ ਕਹਿ ਲਈਏ ਹੁਣ?
ਹਾਜ਼ਰ ਵੀਰੇ ਸੋਲਾਂ ਕਿਲੋ ਦੁੱਧ ਆ, ਪੰਦਰਾਂ ਮੰਨ ਕੇ, ਚਾਹੇ ਕੋਈ ਹੱਥ ਵੀ ਨਾ ਲਾਵੇ, ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ ਆ ਜਾਵੇ, ਚਵਾ ਵੀ ਦੇਵਾਂਗੇ।
ਚਵਾਵਾਂਗੇ ਚਾਰ ਚਾਰ ਟਾਈਮ।
ਹਾਂ ਹਾਂ ਵੀਰੇ, ਆਪਾਂ ਕਿਹੜਾ ਆਪਾਂ ਕਿਹੜਾ ਅੱਖਰ ਛੱਡੀਆਂ ਹੋਈਆਂ, ਜਿਹੜਾ ਮਰਜ਼ੀ ਜਿਹੜਾ ਕਮੈਂਟ ਕਰਦਾ ਉਹੀ ਆ ਜਾਵੇ, ਕੋਈ ਪਰਵਾਹ ਨਹੀਂ।
ਮੈਂ ਕਮੈਂਟ ਕਰਨ ਵਾਲੇ ਇੱਕ ਦੋ ਸੱਜਣ ਕਰ ਦਿੰਦੇ ਨੇ ਵੀ ਇੰਨਾ ਦੁੱਧ ਕਿੱਥੇ ਹੁੰਦਾ ਮੈਂ ਥੱਲੇ। ਠੀਕ ਆ ਗੱਲ। ਬਾਈ ਕਹਿੰਦਾ ਜਮੀ ਪਰਵਾਹ ਨਹੀਂ ਹੈਗੀ, ਚਾਰ ਚਾਰ ਛੇ ਛੇ ਟਾਈਮ ਤੱਕ ਵੀ ਚਵਾ ਦਾਂਗੇ, ਪਰ ਚਵਾਵਾਂਗੇ ਸਾਈ ਪਵਾ ਕੇ ਦਸ ਹਜ਼ਾਰ ਰੁਪਈਆ।
ਹਾਂ,
ਉਦਾਂ ਨਹੀਂ ਮੈਂ ਕਿਸੇ ਵੀ ਸੱਜਣ ਨੂੰ ਚਵਾਈ ਜਾਣੀ, ਚਵਾਈ ਉਹ ਭਰਾ ਨੂੰ ਜਾਊਗੀ ਜਿਹਨੇ ਮੱਝ ਦਾ ਸੌਦਾ ਕਰਨਾ, ਜਿਹਨੇ ਮੱਝ ਖਰੀਦਣੀ ਆ।
ਖੜ ਜਾ ਪੁੱਤ,
ਆ ਲਿਆ ਬਾਈ, ਲਿਆ ਲਿਆ ਲਿਆ।
ਆ ਜਾ।
ਤੇ ਇਹ ਝੋਟੀ ਆ ਗਈ ਸੱਜਣੋ ਫੁੱਲ ਵੱਡੇ ਕੱਦ ਕਾਠ 'ਚ ਹੀ ਕਹਿ ਸਕਦੇ ਆ ਆਪਾਂ, ਛੋਟੀ ਨਹੀਂ ਕਿਸੇ ਵੀ ਪੱਖ ਤੋਂ। ਜਿਹੜੀ ਆਪਾਂ ਫੁੱਲ ਡਬਲ ਕਹਿ ਦਿੰਦੇ ਹਾਂ ਤਾਂ ਫੁੱਲ ਵੱਡੀ ਏ ਹੋਊਗੀ, ਦਰਮਿਆਨੀ ਦੱਸ ਦਾਂਗੇ ਤਾਂ ਤੁਹਾਨੂੰ ਸੱਜਣੋ ਝੋਟੀ ਦਰਮਿਆਨੀ ਏ ਹੋਊਗੀ। ਇੱਕ ਤਾਂ ਛੋਟੇ ਹਾਥੀ 'ਚ ਨਹੀਂ ਚੜ੍ਹਦੀ, ਚੜ੍ਹਨਾ ਵੱਡੀ ਗੱਡੀ 'ਚ ਆ, ਪੂਰੀ ਪੂਰੀ ਇਹ ਆਊਗੀ ਵੱਡੀ ਗੱਡੀ 'ਚ ਵੀ ਜੇ ਗੱਲ ਕਰ ਲਈਏ।
ਗਰਦਨ ਵੱਡੀ ਬਾਹਰ ਕੱਢੂ ਵੀਰੇ।
ਆ ਫੁੱਲ ਡਬਲ ਆ ਗਈ, ਸੋਲਾਂ ਕਿਲੋ ਹਾਜ਼ਰ ਹੈ। ਚੋਣ ਚਬਾਉਣ ਵਾਲੀ ਨਾ ਬਾਈ ਕਹਿੰਦਾ ਦਿੱਕਤ ਮੰਨਿਓ, ਤੁਸੀਂ ਚੋਣ ਵਾਲੇ ਬਣਨ ਆਏ ਬਣ ਕੇ ਆ ਜਿਓ, ਬਾਈ ਕਹਿੰਦਾ ਆਪਾਂ ਚਬਾ ਦਾਂਗੇ, ਕੋਈ ਦਿੱਕਤ ਨਹੀਂ।
ਹਾਂ, ਤੁਸੀਂ ਆਉਣ ਵਾਲੇ ਬਣਿਓ ਵੀਰੇ, ਕੋਈ ਚੱਕਰ ਨਹੀਂ।
ਇੱਧਰਲੇ ਬੰਨੇ ਦਿਖਾ ਦੇ ਗਰੀ ਲੰਬੀ ਲੰਬੀ ਕਿੰਨੀ ਆ ਝੋਟੀ ਇੱਥੋਂ। ਲਾਸਟ ਦੇ ਦੰਦ ਬਾਈ ਕਹਿੰਦਾ ਚੱਕੀ ਜਾਂਦੀ ਆ। ਇਹਦਾ ਰੇਟ ਕੀ ਰਹੂਗਾ ਬਾਈ?
ਵੀਰੇ ਇਹਦਾ ਮੁੱਲ ਇੱਕ ਪਚਵੰਜਾ ਹੀ ਆ।
ਇੱਕ ਲੱਖ ਤੇ ਪਚਵੰਜਾ।
ਹੂੰ ਯਾਰ ਵੀਰੇ ਇਹ ਵੀ ਖੁਸ਼ ਕਰਕੇ ਤੋਰਾਂਗੇ, ਜਿਹੜਾ ਟੱਕਰ ਲਾਊ ਦਿਲੋਂ ਨਹੀਂ ਆਪਾਂ ਦੇਣੀ ਵੀ ਨਹੀਂ, ਚੋਲਾਂਗੇ ਇਹਨੂੰ ਘਰੇ ਹੈਂ ਉੱਥੇ ਲਾ ਦਾਂਗੇ ਖੂੰਜੇ ਦੇ, ਇੰਨੀ ਚੰਗੀ ਆ।
ਕਿੰਨੇ ਲੈ ਲਾਂਗੇ ਇਹਦੇ ਫਿਰ? ਠੀਕ ਆ ਗੱਲ, ਮਾਣ ਆ ਝੋਟੀ ਦੇ। ਆ ਮੱਝ ਤੇ ਮਾਰ ਗਿਆ ਰੀ ਕੈਮਰਾ, ਤੋਰ ਬਾਈ ਖੋਲ ਕੇ। ਕਿੰਨੇ ਦਿਨ ਰਹਿ ਗਏ ਹੁਣ ਇਹਦੇ?
ਇਹਦੇ ਵੀਰੇ ਹੁਣ ਇਹ ਲੈ ਜੂ ਵੀਰੇ ਪੰਦਰਾਂ, ਪੁੜੇ ਤਾਂ ਢਿੱਲੇ ਛੱਡ ਗਈ ਆ ਦੇ।
ਪੰਦਰਾਂ ਦਿਨ।
ਹਾਂ,
ਆ ਦਿਨ ਬਾਈ ਕਹਿੰਦਾ ਹਜੇ ਵੀ ਐ ਮੰਨ ਲਓ ਵੀ ਬਾਰਾਂ ਤੋਂ ਪੰਦਰਾਂ ਦਿਨ ਝੋਟੀ ਲੈ ਜੂ। ਤੁਰੀ ਆ ਥੱਲੋਂ। ਸੂਆ ਕਿਹੜਾ ਹੋਊਗਾ?
ਸੂਆ ਵੀਰੇ ਇਹਦਾ ਚੌਥਾ ਹੀ ਆ।
ਸੂਆ ਚੌਥਾ, ਪਰ ਬਾਡੀ ਬੂਡੀ ਤੋਂ ਲੱਗਦੀ ਨਹੀਂ ਵੀ ਚੌਥਾ ਹੋਊਗੀ। ਕਿੰਨਾ ਕੁ ਰਿਕਾਰਡ ਹੈ ਇਹਦਾ?
ਇਹਦਾ ਰਿਕਾਰਡ ਦਾ ਵੀਰੇ ਸਤਾਰਾਂ ਕਿਲੋ ਦਾ।
ਠੀਕ ਆ ਗੱਲ।
ਹੂੰ
ਆਪਾਂ ਕਿੰਨੀ ਘੋਟ ਦੇ ਦਾਂਗੇ ਇਹਦੀ ਐਂ ਗੱਭਣ?
ਆਪਾਂ ਵੀਰੇ ਚੌਦਾਂ ਪੰਦਰਾਂ ਦੀ ਤਾਂ ਦੇ ਹੀ ਦੇਵਾਂਗੇ।
ਠੀਕ ਹੈ ਗੱਲ। ਉਦਾਂ ਦੁੱਧ ਬਾਈ ਕਹਿੰਦਾ ਸੋਲਾਂ ਸਤਾਰਾਂ ਕਿਲੋ ਦੀ ਗਰੰਟੀ ਤੇ ਆਈ ਆ, ਤੇ ਬਾਕੀ ਨਸਲ ਬਹੁਤ ਚੰਗੀ ਆ ਮੱਝ ਦੀ ਜੇ ਗੱਲ ਕਰ ਲਈਏ। ਸਾਈਜ਼ ਵੀ ਥਣ ਦਾ ਸੋਹਣਾ ਰੱਖਦੀ ਆ।
ਆ ਜਾ ਪੁੱਤ।
ਤੇ ਕਿਵੇਂ ਆ ਚਵਾਈ ਦੀ, ਫੋਕੀ ਹੋਊ?
ਚਵਾਈ ਦਾ ਗਾਰੰਟੀ ਦੇਵਾਂਗੇ ਵੀਰੇ, ਥਣਾਂ ਦੀ ਗਾਰੰਟੀ ਦੇ ਦਾਂਗੇ ਭਰਦੀ।
ਠੀਕ ਆ ਗੱਲ, ਗਰੰਟੀ ਦੇ ਦਾਂਗੇ ਬਾਈ ਕਹਿੰਦਾ ਹਰੇਕ ਪੱਖ ਤੋਂ। ਤੇ ਬਾਕੀ ਥੱਲੇ ਝੋਲੀ ਚੰਗੀ ਆ, ਬਣਨਾ ਬੁਣਨਾ ਬਹੁਤ ਆ ਝੋਟੀ ਨੇ ਜਦੋਂ ਤੱਕ ਜਾ ਕੇ ਰੈਡੀ ਹੋਣਾ। ਤੇ ਮੇਨ ਗੱਲ ਆ ਨਾ ਜਿਹੜੀ ਉੱਤੋਂ ਬਾਡੀ ਬੂਡੀ ਬਹੁਤ ਆ, ਚੜਾਈ ਫੁੱਲ ਆ ਗਈ ਬਾਡੀ ਦੀ। ਤੇ ਪਸ਼ੂ ਬਾਈ ਦੇ ਚਾਰ ਦਿਖਾਏ ਨੇ, ਪਰ ਦਿਖਾਤੇ ਯਾਰ ਚਾਰੇ ਤੁਹਾਨੂੰ ਬਹੁਤ ਕਮਾਲ ਦੇ ਪਸ਼ੂ ਦਿਖਾਤੇ ਵੀ ਹੱਥ ਧਰਾਉਣ ਵਾਲੇ ਨਹੀਂ ਕਿਸੇ ਵੀ ਪਾਸਿਓਂ, ਦੁੱਧ ਤੋਂ ਨਹੀਂ ਉਕਦਾ ਪਸ਼ੂ ਕੋਈ ਵੀ। ਇਹਦੇ ਕਿੰਨੇ ਪੈਸੇ ਲੈ ਲਾਂਗੇ ਆਪਾਂ?
ਦੁੱਧ ਦਾ ਵੀਰੇ ਕਿਹਦੇ ਵੀਰੇ?
ਆਹ ਲਾਸਟ ਵਾਲੀ ਦੇ
ਇਹਦਾ ਮੁੱਲ ਇੱਕ ਦਸ ਹੀ ਆ ਵੀਰੇ, ਦੇ ਦਾਂਗੇ।
ਪੰਜ ਪੁੰਜ ਦੀ।
ਹਾਂ, ਮਾਣ ਤਾਣ ਕਰ ਦਾਂਗੇ। ਜੇ ਵਰਦੀ ਹਾਜ਼ਰ ਹੋ ਗਈ ਫੇਰ ਆਪਾਂ ਕਿਸੇ ਭਾਵੇਂ।
ਠੀਕ ਆ ਗੱਲ, ਠੀਕ ਆ ਗੱਲ। ਨੰਬਰ ਬੋਲ ਦੇ ਬਾਈ।
ਨੰਬਰ ਵੀਰੇ ਚੁਰਾਸੀ ਤਿੰਨ ਸੌ ਸੱਤਰ ਤਰੇਹਠ ਜ਼ੀਰੋ ਇਕਾਨਵੇਂ।
ਹਾਂਜੀ, ਤਰੇਹਠ ਜ਼ੀਰੋ ਇਕਾਨਵੇਂ। ਤੇ ਪਸ਼ੂ ਬਾਈ ਕੋਲੋਂ ਸੱਜਣੋਂ ਚਾਰ ਦਿਖਾਤੇ, ਚਾਰੇ ਸਿਰਾ ਸਾਟੀ ਦਿਖਾਤੇ ਤੁਹਾਨੂੰ ਚੰਗੀ ਕੁਆਲਿਟੀ ਦੇ। ਸੰਪਰਕ ਬਾਈ ਨਾਲ ਕਰ ਲਿਓ। ਡੰਗ ਦੋ ਡੰਗ ਚਾਰ ਡੰਗ ਚਬਾ ਕੇ ਬਾਈ ਕਹਿੰਦਾ ਤੋਰਾਂਗੇ।
ਵੀਰੇ ਆਉਣ ਵਾਲਾ ਬਣੇ ਆ ਹਰੇਕ ਦੀ ਅੱਜ ਕੱਲ੍ਹ ਲਵੇ ਤਵੇ ਰਿਸ਼ਤੇਦਾਰੀ ਆ ਹਰੇਕ ਦੀ ਆ ਯਾਰ, ਦੂਰ ਨੇੜੇ ਵਾਲੇ ਦੀ, ਕਿਸੇ ਦੇ ਆਲੇ
ਠੀਕ ਹੈ ਗੱਲ। ਹਾਂ, ਬਾਈ ਕਹਿੰਦਾ ਚਬਾ ਕੇ ਤਸੱਲੀ ਕਰਾ ਕੇ ਪਸ਼ੂ ਦੇਣਾ।
ਚੋਣ ਵਾਲੇ ਬਣਨ।
ਧੰਨਵਾਦ ਜੀ।